ਅਸੀਂ ਸਾਰੇ ਪਰਿਵਾਰਾਂ ਨਾਲ ਖੜੇ ਹੈਗੇ ਹਾਂ ਤੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਇਹਨਾਂ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ, ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ।
ਸਰ, ਇਹ ਜਿਹੜੇ 14 ਲੋਕ ਆ, ਇੱਕੋ ਪਿੰਡ ਦੇ ਜਾਂ ਅਲੱਗ-ਅਲੱਗ ਪਿੰਡਾਂ ਦੇ?
ਨਹੀਂ ਨਹੀਂ ਜੀ, ਇਹ ਪੰਜ ਪਿੰਡਾਂ ਦੇ ਵਿੱਚ ਜਿਹੜੀ ਘਟਨਾ ਹੈਗੀ ਹੈ, ਇਹਦਾ ਇੰਪੈਕਟ ਹੋਇਆ ਹੈਗਾ। ਤਾਂ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਹੈਗੇ ਆ ਪੰਜਾਂ।
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ?
ਮੈਂ ਅਪੀਲ ਜਿਹੜੀ ਕੀਤੀ ਹੈ ਜੀ, ਮੈਂ ਉਹੀ ਦੁਹਰਾ ਰਹੀ ਹਾਂ ਕਿ ਉਹ ਜ਼ਰੂਰ ਉਹ ਇੱਦਾਂ ਦੀ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ, ਨਾ ਇੱਦਾਂ ਦਾ ਜੇ ਸਾਨੂੰ ਕੋਈ ਹੈ, ਕੋਈ ਸਿੰਪਟਮ ਹੈ ਜਾਂ ਨਹੀਂ ਹੈ, ਉਹ ਮਤਲਬ ਨਹੀਂ ਰੱਖਦਾ, ਕਿਉਂਕਿ ਇਹਦਾ ਜਿਹੜਾ ਸਿੰਪਟਮ ਹੈ ਉਹ 24 ਘੰਟੇ ਤੋਂ 48 ਘੰਟੇ ਦੇ ਵਿੱਚ ਵਿੱਚ ਵੀ ਆ ਸਕਦਾ ਹੈ। ਸੋ ਇਮੀਡੀਏਟਲੀ ਇਲਾਜ ਆਪਾਂ ਕਰਾ ਲਈਏ।
ਤੁਹਾਡੇ ਨਾਲ ਕਿੰਨੇ ਜਾਣੇ ਸੀ ਉੱਥੇ ਟੋਟਲ ਉੱਦਾਂ?
ਟੋਟਲ ਤੇ ਪੰਜ ਛੇ ਜਣੇ ਹੈਗੇ ਆ।
ਅੱਛਾ, ਬਾਕੀ ਮਰ ਗਏ? ਤੁਸੀਂ ਹੁਣ ਠੀਕ ਜੇ?
ਹਾਂਜੀ, ਦੋ ਜਣੇ ਬਚੇ। ਹਾਂਜੀ।
ਸਾਨੂੰ ਕੱਲ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਜਿਹੜੇ ਮਜੀਠੇ ਥਾਣੇ ਦੇ ਚਾਰ ਪਿੰਡ ਨੇ, ਪਿੰਡ ਭੰਗਾਲੀ, ਪਿੰਡ ਮਰੜੀ, ਪਿੰਡ ਪਤਾਲਪੁਰੀ ਤੇ ਥੇਰੇਵਾਲ, ਇਹਨਾਂ 'ਚ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ। Police party immediately on the instructions of government immediately action ਚਾਹੁੰਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ 'ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰੀਬਿਊਟ ਕਰ ਰਹੇ ਸੀ, ਅਸੀਂ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਛ ਕੀਤੀ, ਅਸੀਂ ਇਹ ਪਤਾ ਕੀਤਾ ਕਿ ਇੱਕ ਪ੍ਰਭਜੀਤ ਨਾਂ ਦਾ ਵਿਅਕਤੀ ਹੈ ਜੋ ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ। ਇਹਨੇ 50 ਲੀਟਰ ਮੈਥਨੋਲ ਇਹਨੂੰ ਸਪਲਾਈ ਕੀਤੀ ਗਈ। ਇਹਨੇ 50 ਲੀਟਰ ਨੂੰ ਡਾਈਲਿਊਟ ਕਰਕੇ 120 ਲੀਟਰ ਬਣਾਇਆ, ਛੋਟੇ ਛੋਟੇ ਪੈਕਟਾਂ 'ਚ, 2-2 ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰੀਬਿਊਟ ਕੀਤਾ। ਅਸੀਂ ਉਹ ਕੱਲਾ ਕੱਲਾ ਪੈਕੇਟ ਟਰੇਸ ਕਰ ਰਹੇ ਹਾਂ। ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਇਹ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਫਿਰ ਇਹਦੀ ਫਰਦਰ ਅਸੀਂ ਪੁੱਛਗਿੱਛ ਜਦੋਂ ਕੀਤੀ, ਇਹਨੇ ਪ੍ਰਭਜੀਤ ਨੇ ਦੱਸਿਆ ਕਿ ਇੱਕ ਸਾਹਿਬ ਸਿੰਘ ਨਾਂ ਦਾ ਵਿਅਕਤੀ ਹੈ ਜੋ ਕਿ ਕਿੰਗਪਿਨ ਹੈ, ਜੋ ਕਿ ਆਨਲਾਈਨ ਮੈਥਨੋਲ ਆਰਡਰ ਕਰਦਾ ਸੀਗਾ ਤੇ ਮੈਥਨੋਲ ਆਰਡਰ ਕਰਕੇ ਇਹਨਾਂ ਨੂੰ ਅੱਗੇ ਸਪਲਾਈ ਕਰਦਾ ਸੀਗਾ। ਇਹਨੂੰ ਫਿਰ ਅਸੀਂ ਸਵੇਰੇ ਹੀ ਅੱਜ ਅਰਲੀ ਮਾਰਨਿੰਗ 'ਚ ਇਹਨੂੰ ਅਰੈਸਟ ਕਰ ਲਿਆ। ਇਹਦੇ ਤੋਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ। ਇਹਦੀ ਅਸੀਂ ਚੈਟਸ ਜਦੋਂ ਖੰਗਾਲੀਆਂ, ਇਹਦੇ ਤੋਂ ਪਤਾ ਕੀਤਾ ਕਿ ਕਿੱਦਾਂ ਇਹ ਮੋਡਸ ਆਪਰੈਂਡਾਈ ਸੀਗੀ ਇਹਦੀ ਚੱਲਦੀ ਸੀਗੀ। ਇਹਨੇ ਦੱਸਿਆ ਕਿ ਇਹ ਆਨਲਾਈਨ ਆਰਡਰ ਕਰਕੇ ਇਹ ਡਿਸਟ੍ਰੀਬਿਊਟ ਕਰ ਦਿੰਦਾ ਸੀਗਾ ਤੇ ਉਹਨਾਂ ਨੂੰ ਦੱਸ ਦਿੰਦਾ ਸੀਗਾ ਕਿ ਤੁਸੀਂ ਡਾਈਲਿਊਟ ਕਰ ਲਓ। ਇਹ ਜਿਹੜੇ ਬੱਸ ਵਗੈਰਾ ਜਿਹੜੇ ਕੋਰੀਅਰ ਸਰਵਿਸ ਪ੍ਰੋਵਾਈਡ ਕਰਦੇ ਸੀਗੇ ਕਿ ਬੱਸਾਂ ਵਾਲਿਆਂ ਨੂੰ ਇਹਦੀ ਜਿਹੜੀ ਹੈਗੀ ਹੈ ਸਪਲਾਈ, ਉਹ ਇਹਨੂੰ ਦੇ ਦਿੰਦੇ ਸੀਗੇ ਤੇ ਇਹ ਉਹਨਾਂ ਤੋਂ ਰਿਸੀਵ ਕਰਕੇ ਇਹ ਏਰੀਆ 'ਚ ਫਰਦਰ ਸਪਲਾਈ ਕਰ ਦਿੰਦਾ ਸੀਗਾ। ਇਹਦੇ ਫੜਨ ਨਾਲ ਅਸੀਂ ਕਾਫੀ ਜ਼ਿਆਦਾ ਇਸ ਇਲਾਕੇ ਨੂੰ ਠੱਲ ਪਾਵਾਂਗੇ ਕਿ ਇਹ ਜਿਹੜੀ ਇਦਾਂ ਦੀਆਂ ਕਰਤੂਤਾਂ ਕਰਦੇ ਨੇ, ਮਾੜੀਆਂ ਕਰਤੂਤਾਂ, ਉਹਨਾਂ ਨੂੰ ਅਸੀਂ ਕਾਬੂ ਕਰੀਏ। ਅਸੀਂ ਹੋਰ ਵੀ ਇਹਦੀ ਬੈਕਵਰਡ 'ਚ ਜਾਂਦੇ ਹੋਏ ਜਿਹੜੇ ਡਿਸਟ੍ਰੀਬਿਊਸ਼ਨ ਨੈਟਵਰਕਸ ਨੇ, ਜਿਹੜੀਆਂ ਫੈਕਟਰੀਜ਼ ਨੇ ਇਨਵੋਲਵ, ਅਸੀਂ ਉਹਨਾਂ ਤੇ ਵੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਆਊਟਸਾਈਡ ਡਿਸਟ੍ਰਿਕਟ, ਆਊਟਸਾਈਡ ਸਟੇਟ ਵੀ ਇਹ ਜਿਹੜੀਆਂ ਇਦਾਂ ਦੀਆਂ ਫਰਮਸ ਹੈ, ਇਹ ਇਦਾਂ ਦੀਆਂ ਮਾੜੀਆਂ ਨੀਤੀਆਂ ਕਰਦੇ ਹੋਏ ਸਾਡੇ ਜਿਹੜੇ ਪੰਜਾਬ ਦੇ ਵਿਚਾਰੇ ਨੌਜਵਾਨ ਲੋਕ ਨੇ, ਉਹਨਾਂ ਨੂੰ ਇਹ ਗੁੰਮਰਾਹ ਕਰਕੇ ਉਹਨਾਂ ਨੂੰ ਮਾੜੇ ਨਸ਼ੇ ਪ੍ਰੋਵਾਈਡ ਕਰ ਰਹੇ ਨੇ। ਇਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਹੈ, ਇਹਦੇ 'ਚ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਨੂੰ ਕਾਫੀ ਸੱਟ ਪਹੁੰਚੀ ਹੈ। ਇਹ ਜਿਹੜੇ ਗੁੰਮਰਾਹ ਵਿਅਕਤੀ ਨੇ, ਜਿਹੜੇ ਸਾਡੇ ਜਿਹੜੇ ਕੰਮ ਕਰਨ ਵਾਲੇ, ਕੰਮਾਂ ਕਾਰ ਕਰਨ ਵਾਲੇ ਜਿਹੜੇ ਬੰਦੇ ਨੇ, ਇਹਨਾਂ ਨੂੰ ਨਸ਼ਾ ਨਹੀਂ ਮਿਲਦਾ ਤੇ ਫਿਰ ਇਹ ਇਦਾਂ ਦੇ ਦੂਜੇ ਨਸ਼ਿਆਂ ਵੱਲ ਜਾਂਦੇ ਨੇ, ਜਿਹਦੇ ਕਰਕੇ ਇਹ ਹੋਇਆ। ਅਸੀਂ ਬਟ ਬਹੁਤ ਹੀ ਸਟ੍ਰਿਕਟ ਐਕਸ਼ਨ ਲੈਂਦੇ ਹੋਏ FIR register ਕਰ ਦਿੱਤੀ ਹੈ 105 BNS ਤੇ 61A excise act ਦੇ ਧਾਰਾ ਤਹਿਤ, ਤੇ ਅਸੀਂ ਹੋਰ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਤੇ ਗ੍ਰਿਫਤਾਰੀਆਂ ਕਰਾਂਗੇ। ਧੰਨਵਾਦ।
ਤੇ ਹੁਣ ਤੱਕ ਦੀ ਕਿੰਨਾ ਕੁ?
ਮੈਂ doctor Swaranjit Dhawan, senior medical officer, civil ਹਸਪਤਾਲ ਅੰਮ੍ਰਿਤਸਰ ਗੱਲ ਕਰ ਰਿਹਾ। ਰਾਤੀ ਲਗਭਗ 1 ਵਜੇ ਮੈਨੂੰ ਮਾਨਯੋਗ ਸਿਵਲ ਸਰਜਨ ਮੈਡਮ ਕਿਰਨ ਜੀ ਦਾ ਫੋਨ ਆਇਆ ਕਿ ਥਰੀਏਵਾਲ ਪਿੰਡ 'ਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਕੁਛ ਮੌਤਾਂ ਹੋ ਗਈਆਂ ਤੇ ਉੱਥੋਂ ਡੈੱਡ ਬੋਡੀਜ਼ ਜਿਹੜੀਆਂ ਉਹ ਆਪਣੇ ਸਿਵਲ ਹਸਪਤਾਲ ਸ਼ਿਫਟ ਕਰਨੀਆਂ। ਮੈਂ ਤੁਰੰਤ ਉਹਨਾਂ ਦਾ ਆਦੇਸ਼ ਮੰਨਦੇ ਹੋਏ ਸਿਵਲ ਹਸਪਤਾਲ ਅੰਮ੍ਰਿਤਸਰ ਰਾਤੀ 1:30 ਵਜੇ ਦੇ ਆਸ-ਪਾਸ ਆ ਗਿਆ। ਮੇਰੇ ਆਉਂਦਿਆਂ ਹੀ ਸਾਡੇ ਨਾਲ ਹੀ DSP ਸਾਹਿਬ ਸ਼੍ਰੀਮਾਨ ਧਰਮਿੰਦਰ ਕਲਿਆਣ ਜੀ, ਉਹ ਵੀ ਮੌਕੇ 'ਤੇ ਪਹੁੰਚ ਗਏ। ਅਸੀਂ ਆਪਣੀਆਂ ਐਂਬੂਲੈਂਸਿਸ ਅਰੇਂਜ ਕਰਕੇ ਤੇ ਮਜੀਠੇ ਭੇਜੀਆਂ। SMO ਮਜੀਠਾ ਦੇ ਨਾਲ ਤਾਲਮੇਲ ਕਰਕੇ ਉਦੋਂ ਇਹ ਪਤਾ ਲੱਗਾ ਵੀ ਟੋਟਲ ਉੱਥੇ 12 ਡੈਥਸ ਹੋਈਆਂ ਤੇ ਤਿੰਨ ਬੋਡੀਜ਼ ਦੇ ਕੱਲ੍ਹ ਹੀ ਸ਼ਾਮੀ ਉੱਥੇ ਸੰਸਕਾਰ ਵਗੈਰਾ ਕਰ ਦਿੱਤਾ ਗਿਆ। ਇਹ ਡੈਥ ਜਿਹੜੀਆਂ ਡਿਫਰੈਂਟ ਡਿਫਰੈਂਟ ਪਿੰਡਾਂ 'ਚ ਹੋਈਆਂ ਐਂਡ ਜਿਹੜਾ ਨਿਊਕਲੀਅਸ ਹੈ, ਸੋਰਸ ਜਿੱਥੋਂ ਉਹਨਾਂ ਨੇ ਸ਼ਰਾਬ ਪੀਤੀ ਆ, ਉਹ ਸ਼ਾਇਦ ਇੱਕ ਹੀ ਆ ਥਰੀਏਵਾਲ, ਤੇ ਕੁਛ ਥਰੀਏਵਾਲ ਪਿੰਡ ਦੀਆਂ ਵੀ ਮੌਤਾਂ ਹੋਈਆਂ। ਤੋ ਉਸੇ ਵੇਲੇ ਸਾਡੀਆਂ ਚਾਰ ਐਂਬੂਲੈਂਸਿਸ ਗਈਆਂ ਤੇ ਦੋ ਦੋ ਤਿੰਨ ਤਿੰਨ ਕਰਕੇ ਨੌ ਬਾਡੀਜ਼ ਜਿਹੜੀਆਂ 4, 4:30 ਵਜੇ ਤੱਕ ਸਾਡੇ ਕੋਲ ਸ਼ਿਫਟ ਹੋ ਗਈਆਂ। ਉਹਦੇ ਲਈ DSP ਸਾਹਿਬ ਦੇ ਨਾਲ ਜਾ ਕੇ, ਕਿਉਂਕਿ ਸਾਡੀ ਜਿਹੜੀ ਮੋਰਚਰੀ ਆ ਇਹ ਜ਼ਿਆਦਾਤਰ ਫੁੱਲ ਰਹਿੰਦੀ ਆ, 6 ਬਾਡੀਜ਼ ਰੱਖਣ ਦੀ ਜਗ੍ਹਾ ਹੈਗੀ ਆ, ਤੇ ਰਾਤੀ ਵੀ ਇਹ ਫੁੱਲ ਹੀ ਸੀਗੀ ਵੀ ਆਲਰੇਡੀ ਕੁਛ ਲਵਾਰਸ ਲਾਸ਼ਾਂ ਜਾਂ ਕੁਛ ਹੋਰ ਡੈੱਡ ਬੋਡੀਜ਼ ਪਈਆਂ ਹੁੰਦੀਆਂ ਇੱਥੇ, ਤੇ ਉਹ ਫਿਰ ਉਹਨਾਂ ਨੌ ਬੋਡੀਜ਼ ਰੱਖਣ ਲਈ ਸਾਡੇ ਕੋਲ ਜਗ੍ਹਾ ਨਹੀਂ ਸੀ। ਲੇਕਿਨ ਘਟਨਾ ਹੀ ਇਹੋ ਜਿਹੀ ਦਰਦਨਾਕ ਸੀਗੀ। ਫਿਰ DSP ਸਾਹਿਬ ਦੇ ਮਿਲ ਕੇ ਤੇ ਅਸੀਂ 5 ਕੁ ਵਜੇ ਬਰਫ਼ ਦਾ ਪ੍ਰਬੰਧ ਕੀਤਾ, ਕਿਉਂਕਿ ਮੌਸਮ ਥੋੜ੍ਹਾ ਗਰਮ ਆ ਤੇ ਬਾਡੀਜ਼ ਜਿਹੜਾ ਉਹ ਕੁਛ ਖਰਾਬ ਹੋਣ ਦਾ ਖਤਰਾ ਰਹਿੰਦਾ, ਤੇ ਫਿਰ ਅਸੀਂ ਆਪਣੇ ਹਾਲ 'ਚ ਉਹ ਬਾਡੀਜ਼ ਨੌ ਰਖਵਾਈਆਂ। ਉਸ ਤੋਂ ਬਾਅਦ ਲਗਭਗ ਅੱਧਾ ਪੌਣਾ ਘੰਟਾ ਪਹਿਲੇ ਇੱਕ ਮਰੜੀ ਪਿੰਡ ਤੋਂ ਇੱਕ ਹੋਰ ਡੈੱਡ ਬੋਡੀ ਆਈ ਹੈ। ਉਹ ਵੀ ਉਹਨਾਂ ਦੇ ਵਾਰਸਾਂ ਨੇ ਕਿਹਾ ਜੀ ਵੀ ਰਾਤੀ ਉਹ ਸ਼ਰਾਬ ਪੀ ਕੇ ਬੰਦਾ ਸੁੱਤਾ ਹੈ ਤੇ ਉੱਠਿਆ ਨਹੀਂ ਸਵੇਰੇ।